ਇਹ ਸਾਡੇ ਚਾਚਾ ਜੀ ਨੇ, ਕਰਨੈਲ ਸਿੰਘ ਟਹਿਲਾ।
ਠੀਕ ਹੈ ਜੀ, ਠੀਕ ਹੈ। ਇਹ ਹੁਣ ਲੰਗਰ ਦੀ ਤਿਆਰੀ ਕਰੀ ਜਾਂਦੇ ਆ।
ਹਾਂਜੀ, ਇਹ ਉੱਤੇ ਰੱਖਿਆ ਗਿਆ ਪਾਊਡਰ ਭੁੱਕਣ ਨੂੰ।
ਅੱਛਾ, ਪਾਊਡਰ ਭੁੱਕਣ ਨੂੰ।
ਹਾਂ, ਉਹ
ਹੁਣ ਬ੍ਰੈਡਾਂ ਦਾ, ਇਸ ਪੜਾਅ ਤੇ ਬ੍ਰੈਡਾਂ ਦਾ ਲੰਗਰ ਆ ਜੀ। ਠੀਕ ਹੈ ਜੀ, ਠੀਕ ਹੈ, ਓਕੇ।
ਵਧੀਆ, ਇੰਨੇ ਨਾਲ ਬੰਦਾ ਮਸ਼ਹੂਰ ਹੋ ਜਾਂਦਾ। ਆਡੀਓ ਤਾਂ ਕੱਟਣੀ ਹੈ।
ਹੂੰ।
ਚਲੋ।
ਕੱਟਣੀ ਨਹੀਂ ਆਡੀਓ।
ਆਈ।
ਹੋਰ ਓਰੀਜਨਲ ਆਡੀਓ ਚ।
ਇਧਰੋਂ।
ਹੈਲੋ, ਹਾਂ, ਮੈਂ ਇਹਦੇ ਕੋਲ ਫੋਨ ਤਾਂ
ਸਭ ਦਾ ਸਹਾਰਾ, ਦੀਨ ਦੁਖੀ ਦਾ ਸਹਾਰਾ, ਤੇਰਾ ਪੰਥ ਪਿਆਰਾ, ਪਿਆਰਾ ਪੰਥ ਪਿਆਰਾ, ਸਿੱਖੀ ਪੰਥ ਪਿਆਰਾ, ਪਿਆਰਾ ਪੰਥ ਪਿਆਰਾ, ਤੇਰਾ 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 ਸਿੱਖੀ ਪੰਥ ਪਿਆਰਾ।
ਥੋੜਾ ਅੱਗੇ ਕਰਨਾ ਸੀਗਾ, ਇੱਥੇ ਥੋੜਾ ਥਾਂ ਘੱਟ, ਅੱਗੇ ਗਲੀ 'ਚ ਖੁੱਲਾ ਥਾਂ ਸੀ।
ਬਹੁਤ। ਹੱਥ ਟਿਕਾਉਣਾ ਪੈਂਦਾ, ਹੱਥ ਕੰਮ ਜਾਂਦਾ ਨਾ।